ਇੱਥੋਂ ਦੇ ਹਾਕਮ, ਚਾਹੇ ਉਹ ਕਿਸੇ ਰੰਗ ਦੇ ਹੋਣ, ਕਿਸੇ ਪਾਰਟੀ ਦੇ ਹੋਣ, ਇਸ ਗੱਲ ਤੇ ਤੁਲੇ ਹੋਏ ਹੈ ਕਿ ਜੋ ਕੁਝ ਲੋਕਾਂ ਦੇ ਕੋਲੇ ਮਾੜਾ ਮੋਟਾ ਬਚਿਆ ਹੈ, ਜ਼ਮੀਨ ਹੈ, ਜੋ ਜਾਂ ਧਰਤੀ ਹੇਠਲਾ ਪਾਣੀ ਹੈ ਜਾਂ ਹੋਰ ਪੀਣ ਯੋਗ ਪਾਣੀ ਹੈ, ਇਹੋ ਜਿਹੇ ਜੋ ਸੋਮੇ ਹੈ, ਸਾਰੇ ਖੋਹ ਕੇ ਇਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਉਹਨਾਂ ਸਾਮਰਾਜੀ ਦੇਸ਼ਾਂ ਨੂੰ ਸੰਭਾਉਣੇ ਹੈ। ਜਦੋਂ ਐਡਾ ਵੱਡਾ ਹਮਲਾ ਸਾਡੇ ਲੋਕਾਂ ਤੇ ਹੋਵੇ ਤੇ ਇਹ ਉਸ ਜੁਝਾਰੂ ਕਾਫਲੇ 'ਚ ਸ਼ਾਮਲ ਹੋਵੇ ਜਿਹੜਾ ਇਹ ਸਾਰੇ ਕਾਸੇ ਨੂੰ ਰੋਕਣ ਲਈ ਅੱਜ ਲੜ ਰਿਹਾ ਹੈ, ਸੰਘਰਸ਼ ਕਰ ਰਿਹਾ ਹੈ, ਤੇ ਉਦੋਂ ਚਲਿਆ ਜਾਣਾ, ਮੈਂ ਸਮਝਦਾ ਇਹ ਉਦੋਂ ਵੀ ਵੱਡਾ ਘਾਟਾ ਹੈ। ਅੱਜ ਇੱਥੇ ਬਿਮਾਰੀਆਂ, ਇਹ ਜਿਹੜਾ ਅੱਜ ਇੱਥੋਂ ਦੇ ਸਾਮਰਾਜੀ ਦੇਸ਼ਾਂ ਵੱਲੋਂ, ਵੱਡੇ ਵੱਡੇ ਕਾਰਪੋਰੇਟਾਂ ਵੱਲੋਂ, ਇੱਥੋਂ ਦੇ ਹਾਕਮਾਂ ਵੱਲੋਂ ਖੇਤੀ ਮਾਡਲ ਲਿਆਂਦਾ ਜਾ ਰਿਹਾ ਹੈ, ਇਸ ਖੇਤੀ ਮਾਡਲ ਨੂੰ ਪੂਰੇ ਜ਼ੋਰ ਸ਼ੋਰ ਨਾਲ ਲਾਗੂ ਕੀਤਾ ਜਾ ਰਿਹਾ ਹੈ। ਉਸ ਖੇਤੀ ਮਾਡਲ ਨੇ, ਜਿਹਨੂੰ ਇਹ ਹਰੇ ਇਨਕਲਾਬ ਦਾ ਨਾਂ ਦਿੰਦੇ ਹੈ, ਉਹਨੇ ਸਾਡਾ ਸਾਰਾ ਕੁਝ ਜ਼ਹਿਰੀਲਾ ਕਰਕੇ ਰੱਖਤਾ। ਸਾਡਾ ਪਾਣੀ ਵੀ ਮੁਕਾਤਾ, ਸਾਡੀ ਧਰਤੀ ਵੀ ਜ਼ਹਿਰੀਲੀ ਕਰਤੀ, ਸਾਡਾ ਵਾਤਾਵਰਨ ਵੀ ਪਲੀਤ ਕਰਤਾ। ਇੱਥੋਂ ਤੱਕ ਕਿ ਇਸ ਮਾਡਲ ਦੇ ਨਾਲ ਅਨਾਜ ਜ਼ਹਿਰੀਲਾ ਹੋ ਗਿਆ। ਮੈਨੂੰ ਨਹੀਂ ਲੱਗਦਾ ਵੀ ਜਿੰਨੇ ਅਸੀਂ ਇੱਥੇ ਬੈਠੇ ਹਾਂ ਕੋਈ ਬਚਿਆ ਹੋਊ, ਹਰੇਕ ਬਿਮਾਰੀ ਤੋਂ ਪੀੜਤ ਹੈ। ਉਦੋਂ ਇਸ ਖੇਤੀ ਮਾਡਲ ਨੂੰ ਬਦਲਣ ਲਈ, ਖੇਤੀ ਨੀਤੀ ਲਿਆਉਣ ਲਈ ਸੰਘਰਸ਼ ਚੱਲ ਰਿਹਾ ਹੋਵੇ ਵੀ ਇਹ ਖੇਤੀ ਨੀਤੀ ਲੋਕਾਂ ਦੇ ਪੱਖ ਦੀ ਲਿਆਂਦੀ ਜਾਵੇ, ਵਾਤਾਵਰਨ ਦੇ ਪੱਖ ਦੀ ਲਿਆਂਦੀ ਜਾਵੇ, ਜਿਹੜੇ ਸਾਮਰਾਜੀ ਜਾਂ ਕਾਰਪੋਰੇਟ ਘਰਾਣੇ ਸਾਡਾ ਸਾਰਾ ਕੁਝ ਲੁੱਟਣ ਆ ਰਹੇ ਹੈ, ਇਹ ਕਾਨੂੰਨ ਬਣਾਈ ਬੈਠੇ ਆ ਸਾਰੇ ਕਾਸੇ ਵਾਸਤੇ, ਆਉਣ ਵਾਲੇ ਸਮਿਆਂ 'ਚ ਇਹਨਾਂ ਨੇ ਲਾਗੂ ਕਰਨਾ ਹੈ। ਤੇ ਫਿਰ ਇਹਨੂੰ ਰੋਕਣ ਵਾਸਤੇ ਇਹੋ ਜਿਹੇ ਯੋਧੇ ਇਹੋ ਜਿਹੇ ਟਾਈਮ ਤੇ ਚਲੇ ਜਾਣ, ਇਹ ਉਦੋਂ ਵੀ ਵੱਡਾ ਘਾਟਾ ਹੈ। ਅਸੀਂ ਸਮਝਦੇ ਹਾਂ ਕਿ ਸਾਡੇ ਇਸ ਬਾਈ ਅਜਮੇਰ ਸਿੰਘ ਸੰਘਰਸ਼ੀ ਯੋਧੇ ਨੂੰ ਇਹੀ ਸੱਚੀ ਸ਼ਰਧਾਂਜਲੀ ਹੋਊ। ਉਹ ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ, ਵਿਆਖਿਆ ਬਹੁਤ ਕੀਤੀ ਜਾ ਸਕਦੀ ਹੈ, ਸਮਾਂ ਨਹੀਂ ਇੱਥੇ ਵਿਆਖਿਆ ਕਰਨ ਦਾ। ਇਹਨੂੰ ਇਹੀ ਸੱਚੀ ਸ਼ਰਧਾਂਜਲੀ ਹੈ ਕਿ ਅਸੀਂ ਉਹਦੇ ਚੱਕੇ ਹੋਏ ਝੰਡੇ ਨੂੰ, ਸੰਘਰਸ਼ਾਂ ਦੇ ਝੰਡੇ ਨੂੰ ਨੀਵਾਂ ਨਾ ਹੋਣ ਦੇਈਏ, ਅੱਜ ਸਮਾਂ ਮੰਗ ਕਰਦਾ ਹੈ ਕਿ ਉਹ ਸੰਘਰਸ਼ਾਂ ਦੇ ਝੰਡੇ ਨੂੰ ਹੋਰ ਉੱਚਾ ਕਰੀਏ, ਹੋਰ ਕਰੜੇ ਹੱਥ ਪਾਈਏ ਤੇ ਉਹ ਝੰਡਾ ਡਿੱਗਣ ਨਾ ਦੇਈਏ। ਇਹੀ ਸਾਡੀ ਉਸ ਬਾਈ ਅਜਮੇਰ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੋਊ। ਮੈਂ ਇੰਨਾ ਕਹਿੰਦਾ ਹੋਇਆ ਆਪਦੀ ਜਥੇਬੰਦੀ ਵੱਲੋਂ, ਜ਼ਿਲ੍ਹੇ ਵੱਲੋਂ ਹਾਜ਼ਰੀ ਲਵਾਉਣਾ ਤੇ ਸਾਰੇ ਆਏ ਸੰਗਤ ਦਾ, ਸਾਡੀਆਂ ਮਾਵਾਂ ਭੈਣਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।